ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਗੀਤਕਾਰ ਗੁਰਮੇਜ ਸਿੱਧਵਾਂ ਵਾਲਾ, ਜੋ ਕਿ ਮੇਰੀ ਪਹਿਲਾਂ ਵੀ ਜਿਹੜੀ ਵੀਡੀਓ ਮੈਂ ਇੱਕ ਅ, ਨਸ਼ਿਆਂ ਦੇ ਵਿਰੁੱਧ ਦੇ ਵਿੱਚ ਪਾਈ ਸੀ, ਤੇ ਅੱਜ ਸਾਡੇ ਨਗਰ ਦੇ ਜਿਹੜਾ ਵਾ ਸਾਰਾ ਹੀ ਮੈਂਬਰ ਪੰਚਾਇਤ, ਜੋ ਵੀ ਅ, ਨਗਰ ਦੇ ਹੋਰ ਵੀ ਪਿੰਡਾਂ ਥਾਵਾਂ ਵਾਲੇ ਮੈਂਬਰ ਪੰਚਾਇਤ, ਸਰਪੰਚ, ਪੰਚਾਇਤਾਂ ਜਿਹੜੀਆਂ ਉਹ ਇਕੱਠੀਆਂ ਹੋਈਆਂ ਨੇ, ਤੇ ਮੈਂ ਨਗਰ ਵਾਲਿਆਂ ਦੇ ਅੱਗੇ ਵੀ ਇਹ ਬੇਨਤੀ ਕੀਤੀ ਸੀ ਕਿ ਵੱਧ ਤੋਂ ਵੱਧ ਜਿਹੜਾ ਵਾ ਨਸ਼ਿਆਂ ਦੇ ਵਿਰੋਧ ਦੇ ਵਿੱਚ ਬੋਲੋ, ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਪਿੰਡ ਵਾਲੇ ਜਿਹੜੇ ਆ ਉਹਨਾਂ ਨੇ ਵੱਧ ਚੜ ਕੇ ਜਿਹੜਾ ਵਾ ਸਾਥ ਦਿੱਤਾ ਵਾ। ਤੇ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਮਨਪ੍ਰੀਤ ਸਿੰਘ ਲਾਡੀ ਤੇ ਇਸ ਤੋਂ ਇਲਾਵਾ ਉਹਦਾ ਪੁੱਤਰ ਅਨਮੋਲਪ੍ਰੀਤ ਸਿੰਘ ਅ, ਲਾ- ਕਵੀ, ਇਹ ਨਸ਼ਿਆਂ ਦਾ ਕੰਮ ਅੱਜ ਤੋਂ ਦਸ ਸਾਲ ਪਹਿਲਾਂ ਤੋਂ ਕਰਦੇ ਆ ਰਹੇ ਨੇ, ਤੇ ਹੁਣ ਜਿਹੜਾ ਵਾ ਇਹਨਾਂ ਨੇ ਪਿੰਡ ਵਾਲੇ ਲੋਕਾਂ ਨੂੰ ਅਹ, ਤੰਗ ਪਰੇਸ਼ਾਨ ਕਰਨਾ ਜਿਹੜਾ ਵਾ ਉਹ ਚਾਲੂ ਕਰ ਦਿੱਤਾ। ਇਸ ਕਰਕੇ ਜਿਹੜੇ ਪਿੰਡ ਸਿੱਧਵਾਂ ਦੇ ਲੋਕ, ਇਲਾਕੇ ਦੇ ਲੋਕ, ਪਿੰਡ ਮੰਡ, ਦਕੋਆ, ਸਿੱਧਵਾਂ ਦੇ ਲੋਕ ਜਿਹੜੇ ਅੱਜ ਚੱਕਾ ਜਾਮ ਕਰਕੇ ਬੈਠੇ ਨੇ, ਤੇ ਮੈਂ ਇਹਨਾਂ ਨੂੰ ਕਹੂੰਗਾ ਕਿ ਮਤਲਬ ਥੋੜੀ ਜਿਹੀ ਆਪਣੀ ਬਾਈਟ ਜਿਹੜੀ ਆ ਵਿੱਚ ਜ਼ਰੂਰ ਦੇਣ। ਹਾਂਜੀ, ਬੋਲੋ ਜੀ।
ਬਹੁਤ ਜ਼ਿਆਦਾ ਜੀ, ਮਤਲਬ ਨਸ਼ਿਆਂ ਦਾ ਇੱਥੇ ਜ਼ੋਰ ਹੈ ਮਤਲਬ, ਤੇ ਬੰਦ ਹੋਣਾ ਚਾਹੀਦਾ ਜੀ।
ਹਾਂਜੀ, ਇੱਥੇ ਤਾਂ ਲੁੱਟਾਂ ਖੋਹਾਂ ਦਾ ਤੇ ਕੋਈ ਪਤਾ ਨਹੀਂ
ਸ਼ਰੇਆਮ ਲੁੱਟਾਂ ਖੋਹਾਂ ਕਰਦੇ ਆ ਕਿ ਜਾਣ ਕੇ।
ਆਪਣੀ ਆਪਣੀ ਡਿਟੇਲ ਦੱਸੀ ਜਾਓ ਕਿ ਮੈਂ।
ਲੱਗਦਾ ਕੋਈ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਲਾਗੇ ਲਾਗੇ ਦਾ ਪਿੰਡ ਵੀ ਗਾਲਤੀ ਇਹਨਾਂ ਨੇ। ਇਹ ਬਹੁਤ ਜ਼ਿਆਦਾ ਇਹਨੇ ਗਦਰ ਪਾਤਾ ਵਾ। ਹੁਣ ਤੇ ਗੁੰਡੇ ਵੀ ਬਹੁਤ ਰੱਖਣ ਡਿਆ ਪਿਆ, ਅਸਲਿਆਂ ਵਾਲੇ ਤੇ ਦੂਜੇ। ਇਹਨਾਂ ਨੇ ਬਹੁਤ ਜ਼ਿਆਦਾ ਮਜਬੂਰ ਕਰਤਾ ਹੈ ਸਾਡੇ ਪਿੰਡ ਨੂੰ, ਇਹਨਾਂ ਜੀਣਾ ਹਰਾਮ ਕਰਤਾ।
ਹਾਂਜੀ, ਇਹ ਸੀ ਜੀ ਸਾਡੇ ਪਿੰਡ ਦੇ ਅਜੈਬ ਸਿੰਘ ਜੀ ਅ, ਮੈਂਬਰ, ਸਾਬਕਾ ਮੈਂਬਰ, ਤੇ ਸਾਹਮਣੇ ਸਾਡੇ ਰਣਜੀਤ ਸਿੰਘ ਜੀ ਰਾਣਾ, ਜੋ ਕਿ ਇਹ ਵੀ ਆਪਣੀ ਬਾਈਟ ਥੋੜੀ ਦੇ ਚੁੱਕੇ ਨੇ। ਇਸ ਤੋਂ ਇਲਾਵਾ ਮੈਂ ਸਰਦਾਰ ਜੋਗਿੰਦਰ ਸਿੰਘ ਸਰਪੰਚ, ਉਹਨਾਂ ਨੂੰ ਮੈਂ ਅ, ਬੇਨਤੀ ਕਰੂੰਗਾ ਕਿ ਕੁਝ ਆਪਣੇ ਅ, ਮੁੱਖ ਵਿੱਚੋਂ ਦੋ ਸ਼ਬਦ ਜਿਹੜੇ ਆ ਉੱਠ ਕੇ ਖੜੇ ਹੋ ਕੇ ਜ਼ਰੂਰ ਮਤਲਬ ਅ, ਕਹਿਣ ਕਿ ਨਸ਼ੇ ਕਿੰਨੇ ਚੱਲ ਰਹੇ ਨੇ ਜਾਂ ਇਹ ਕੀ ਵਧੀਕੀਆਂ ਕਰ ਰਹੇ ਨੇ। ਹਾਂਜੀ।
ਸਾਡੇ ਜੀ ਬਹੁਤ ਹੀ ਤੰਗ ਹੋ ਚੁੱਕੇ ਆ ਲੋਕ, ਇੰਨੇ ਕੁ ਪਰੇਸ਼ਾਨ ਹੋ ਚੁੱਕੇ ਆ, ਨਸ਼ਾ ਇੰਨਾ ਵੇਚਣ ਦੇ ਹੱਦੋਂ ਹੀ ਪਰੇ ਹੈ ਜੀ। ਤੇ ਹੁਣ ਅੱਡੇ ਤੇ ਆਣ ਕੇ ਲੁੱਟਾਂ ਖੋਹਾਂ ਕਰਦੇ। ਸਾਡੇ ਇੱਕ ਮੁੰਡੇ ਨੂੰ ਲੁੱਟਿਆ ਖੋਇਆ ਵਾ, ਕੁੜੀ ਨੂੰ ਵੀ ਛਿੱਤਰ ਮਾਰੇ ਇਹਨਾਂ ਨੇ।
ਹਾਂਜੀ, ਇਹ ਇਹ ਬਹੁਤ ਹੀ ਮਾੜੀ ਗੱਲ ਹੈ ਦੋਸਤੋ, ਜੋ ਕਿ ਸਾਡੇ ਸਮਾਜ ਵਾਸਤੇ। ਜਦੋਂ ਤੱਕ ਇਹਨਾਂ ਨੇ ਕੋਈ ਗੱਲ ਵਾਧੂ ਨਹੀਂ ਕੀਤੀ, ਜਦੋਂ ਇਹਨਾਂ ਨੇ ਕੋਈ ਵਧੀਕੀ ਕਿਸੇ ਨਾਲ ਨਹੀਂ ਕੀਤੀ, ਓਨਾ ਚਿਰ ਤੱਕ ਤੇ ਓਨਾ ਚਿਰ ਤੱਕ ਤੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ। ਤੇ ਪਰ ਦੋਸਤੋ, ਹੁਣ ਇਹਨਾਂ ਨੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਵੀ ਜਿਹੜੀ ਪਰਵਾਹ ਅ, ਜਿਹੜੀ ਆ ਉਹ ਬੰਦ ਕਰ ਦਿੱਤੀ ਆ। ਤੇ ਵੱਧ ਤੋਂ ਵੱਧ ਸਰਕਾਰਾਂ ਦੇ ਅੱਗੇ ਸਾਡੀ ਬੇਨਤੀ ਆ ਕਿ ਸਾਡਾ ਸਾਥ ਦਿਓ। ਕੈਪਟਨ ਸਾਹਿਬ ਨੇ ਤੇ ਸਹੁੰ ਖਾ ਕੇ ਇਹ ਗੱਲ ਕਹੀ ਸੀ ਕਿ ਮੈਂ ਪ- ਦੁਨੀਆ ਭਰ ਵਿੱਚੋਂ, ਪੰਜਾਬ ਵਿੱਚੋਂ ਨਸ਼ਾ ਜਿਹੜਾ ਬੰਦ ਕਰ ਦੂੰਗਾ। ਹੁਣ ਸਾਡੇ ਸਿੱਧੂ ਸਾਹਿਬ ਆ ਰਹੇ ਨੇ, ਵੇਖੋ ਕੀ ਕਰਦੇ ਨੇ। ਪਰ ਇਹ ਸਰਕਾਰਾਂ ਜੋ ਵੀ ਕਰਦੀਆਂ ਨੇ, ਸਾਨੂੰ ਉਹ ਤੇ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਆਉਣ ਵਾਲੇ ਟਾਈਮ ਦੇ ਵਿੱਚ। ਪਰ ਜੋ ਇਸ ਵੇਲੇ ਸਾਡੇ ਨਾਲ, ਸਾਡੀਆਂ ਧੀਆਂ ਭੈਣਾਂ ਨਾਲ, ਸਾਡੇ ਸਮਾਜ ਦੇ ਨਾਲ ਹੋ ਰਿਹਾ, ਉਹ ਬਹੁਤ ਹੀ ਜ਼ਿਆਦਾ ਮਾੜਾ ਹੋ ਰਿਹਾ। ਤੇ ਦੋਸਤੋ, ਸਾਨੂੰ ਵੱਧ ਤੋਂ ਵੱਧ ਜਿਹੜੀ ਇਹ ਆਪ ਹੀ ਕੋਸ਼ਿਸ਼ ਕਰਨੀ ਪੈਣੀ ਆ, ਨਹੀਂ ਤਾਂ ਇਹ ਸਾਡਾ ਜਿਹੜਾ ਵਾ ਕੋਈ ਮਸਲਾ ਹੱਲ ਹੋਣ ਵਾਲਾ ਨਹੀਂ ਆ। ਹਾਂਜੀ, ਤੇ ਹੋਰ ਇਸ ਤੋਂ ਇਲਾਵਾ ਨਾਰੇ, ਨਸ਼ਾ ਬੰਦ ਕਰਵਾ ਕੇ ਛੱਡਾਂਗੇ, ਨਸ਼ਾ ਬੰਦ ਕਰਵਾ ਕੇ ਛੱਡਾਂਗੇ, ਇਹ ਨਸ਼ਾ ਨਹੀਂ ਵਿਕਣ ਦਿਆਂਗੇ। ਕਵੀ ਸਿੰਘ ਅਨਮੋਲ, ਅਨਮੋਲ ਸਿੰਘ ਕਵੀ ਦੀ ਜਿਹੜੀ ਗੁੰਡਾਗਰਦੀ ਨਹੀਂ ਚੱਲਣ ਦਿਆਂਗੇ, ਮਨਪ੍ਰੀਤ ਸਿੰਘ ਲਾਡੀ ਦੀ ਗੁੰਡਾਗਰਦੀ ਨਹੀਂ ਚੱਲਣ ਦਿਆਂਗੇ। ਇਹ ਦੋਸਤੋ, ਇਹ ਜਿਹੜਾ ਮਨਪ੍ਰੀਤ ਸਿੰਘ ਲਾਡੀ ਆ, ਇਸ ਤੋਂ ਇਲਾਵਾ ਪਿੰਡ ਵਾਲਿਆਂ ਨੂੰ ਜਿਹੜਾ ਵੀ ਸਮਰਥਨ ਕਰਦਾ ਵਾ ਨਸ਼ਾ ਛਡਾਊ ਦੇ ਵਿੱਚ, ਨਸ਼ਾ ਬੰਦ ਕਰਨ ਦੇ ਵਿੱਚ, ਉਹਦੇ ਵਿੱਚ ਜਿਹੜਾ ਮਨਪ੍ਰੀਤ ਸਿੰਘ ਲਾਡੀ ਆ, ਇਹ ਵੱਡੇ ਵੱਡੇ ਬਦਮਾਸ਼ਾਂ ਦੇ, ਵੱਡੇ ਵੱਡੇ ਗੈਂਗਸਟਰਾਂ ਦੇ ਧਮਕੀਆਂ ਜਿਹੜੀਆਂ ਵਾ ਮਤਲਬ ਪਿੰਡ ਵਾਲਿਆਂ ਨੂੰ ਦੇ ਰਿਹਾ। ਤੇ ਮੈਂ ਗੀਤਕਾਰ ਗੁਰਮੇਜ ਸਿੱਧਵਾਂ, ਮੈਨੂੰ ਵੀ ਇਹ ਗੋਲੀ ਮਾਰਨ ਦੀ ਜਿਹੜੀ ਆ ਧਮਕੀ ਦਿੱਤੀ ਗਈ ਆ। ਇਸ ਤੋਂ ਇਲਾਵਾ ਇਹਦਾ ਡੈਡੀ ਜਿਹੜਾ ਸਰਬਜੀਤ ਸਿੰਘ ਡਾਕਟਰ, ਉਹ ਵੀ ਮੈਨੂੰ ਕਹਿੰਦਾ, ਇਹਨੇ ਕਿਸੇ ਅਮਲੀਆਂ ਨੂੰ ਫੋਨ ਕੀਤਾ, ਕਹਿੰਦਾ ਵੀ ਇਹਨੂੰ ਜਿੱਥੇ ਵੀ ਟੱਕਰਦਾ ਇਹਨੂੰ ਗੋਲੀ ਮਾਰ ਦਿਓ। ਦੋਸਤੋ, ਦੁਨੀਆ ਭਰ ਦੇ ਗੈਰਤਮੰਦ ਲੋਕੋ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਅੱਜ ਇਹ ਮੈਨੂੰ ਕਿਤੇ ਗੋਲੀ ਮਰਵਾ ਦਿੰਦੇ ਆ, ਮੈਨੂੰ ਮਰਨ ਦਾ ਕੋਈ ਖੌਫ ਨਹੀਂ। ਬੰਦਾ ਕਿਤੇ ਬਾਰ-ਬਾਰ ਦੁਨੀਆ ਦੇ ਵਿੱਚ ਨਹੀਂ ਆਉਣਾ ਹੁੰਦਾ, ਕਿਸੇ ਚੰਗੇ ਕੰਮ ਵਾਸਤੇ ਬੰਦਾ ਕਿਤੇ ਦੁਨੀਆ ਤੋਂ ਚਲਿਆ ਵੀ ਜਾਵੇ ਤੇ ਉਹ ਸੂਰਮਾ ਖਵਾਉਂਦਾ ਵਾ। ਆਓ ਅੱਜ ਰਲ ਕੇ ਪੰਜਾਬ ਦੇ ਲੋਕ, ਗੈਰਤਮੰਦ ਲੋਕੋ, ਅਸੀਂ ਸੂਰਮੇ ਬਣੀਏ, ਨਾ ਕਿ ਜੇ ਚਾਰ ਦਿਨ ਜੀਣਾ ਤੇ ਜ਼ਿੰਦਗੀ ਸ਼ੇਰਾਂ ਵਾਂਗ ਜੀਣੀ ਚਾਹੀਦੀ ਆ। ਉਹ ਕਾਹਦੀ ਜ਼ਿੰਦਗੀ ਭਾਵੇਂ ਸੌ ਸਾਲ ਜੀਵੇ, ਜਿਹੜਾ ਨਮਰਦਗੀ ਦੇ ਵਿੱਚ ਮਤਲਬ ਜੀ ਕੇ ਦੁਨੀਆ ਤੋਂ ਤੁਰ ਗਿਆ। ਤੇ ਰਲ ਕੇ ਵੱਧ ਤੋਂ ਵੱਧ ਸਹਿਯੋਗ ਦਿਓ ਜਿੰਨਾ ਵੀ ਦੇ ਸਕਦੇ ਹੋ। ਇਸ ਤੋਂ ਇਲਾਵਾ ਮੈਂ ਇੱਧਰ ਬੀਬੀਆਂ ਖੜੀਆਂ ਨੇ, ਉਹਨਾਂ ਦੀ ਵੀ ਬਾਈਟ ਜ਼ਰੂਰ ਲੈਣੀ ਚਾਹੂੰਗਾ। ਹਾਂਜੀ, ਬੋਲੋ ਜੀ। ਹਾਂਜੀ, ਪਿੱਟ ਸਿਆਪਾ ਕਰੋ, ਪਿੱਟ ਸਿਆਪਾ ਕਰੋ ਇਹਨਾਂ ਲੋਕਾਂ ਦਾ, ਪਿੱਟ ਸਿਆਪਾ ਕਰੋ ਇਹਨਾਂ ਲੋਕਾਂ ਦਾ। ਹੱਸਣ ਦੇ ਨਾਲ ਗੱਲ ਨਹੀਂ ਬਣਨੀ। ਜੇ ਹੱਸ ਕੇ ਚਲੇ ਗਏ ਨਾ ਤੇ ਅੱਜ ਅੱਜ ਤੁਹਾਡੀਆਂ ਬੇਇੱਜ਼ਤੀਆਂ ਇਹਨਾਂ ਨੇ ਕੀਤੀਆਂ, ਕੱਲ ਨੂੰ ਫੇਰ ਕਰਨਗੇ। ਪਿੱਟ ਸਿਆਪਾ ਕਰੋ ਇਹਨਾਂ ਲੋਕਾਂ ਦਾ, ਫੇਰ ਨਸ਼ੇ ਬੰਦ ਹੋਣੇ ਆ। ਨਸ਼ਾ ਬੰਦ ਦੋਸਤੋ, ਨਸ਼ਾ ਬੰਦ, ਮੈਂ ਕਹਿੰਦਾ ਨਸ਼ਾ ਬੰਦ ਕਰਾਉਣ ਦੇ ਸਹਿਯੋਗ ਜਿਹੜਾ ਸਾਰੇ ਲੋਕਾਂ ਨੂੰ ਪਾਉਣਾ ਚਾਹੀਦਾ ਜੀ। ਇਸ ਤੋਂ ਇਲਾਵਾ ਇਹਨਾਂ ਦੀਆਂ ਜਿਹੜੀਆਂ ਤਿੰਨ ਚਾਰ ਬਿਲਡਿੰਗਾਂ, ਇੱਕ ਇਹਨਾਂ ਦੀ ਬਿਲਡਿੰਗ ਪਿੰਡ ਸਿੱਧੂ ਚੱਕ ਦੇ ਵਿੱਚ, ਇਹਨਾਂ ਦੇ ਘਰ ਦੇ ਕੋਲ ਸਾਹਮਣੇ ਸਰਕਾਰੀ ਥਾਂ ਦੇ ਵਿੱਚ ਇਹਨਾਂ ਨੇ ਜਿਹੜਾ ਥਾਂ ਮਲ ਕੇ ਤੇ ਉੱਥੇ ਵੀ ਇੱਕ ਬਹੁਤ ਵੱਡੀ ਇਹਨਾਂ ਨੇ ਬਿਲਡਿੰਗ ਜਿਹੜੀ ਇਹ ਤਿਆਰ ਕਰ ਲਈ ਆ।
ਇਸ ਤੋਂ ਇਲਾਵਾ ਇੱਕ ਇਧਰ ਪੱਡੇ ਪਿੰਡ ਆ ਰਈਏ ਵੱਲ, ਉੱਥੇ ਵੀ ਜਿਹੜੀ ਇਹਨਾਂ ਨੇ ਬਿਲਡਿੰਗ ਤਿਆਰ ਕਰਤੀ ਆ। ਇਹਨਾਂ ਦੇ ਕੋਲ ਇੱਕ ਬਲੈਰੋ ਗੱਡੀ ਤੇ ਇੱਕ ਫਾਰਚੂਨਰ ਤੇ ਇੱਕ ਦਿੱਲੀ ਨੰਬਰ ਜਿਹੜਾ ਵਾ ਉਹ ਇਹਨਾਂ ਦੇ ਕੋਲ ਆ। ਦੋ ਇਹਨਾਂ ਕੋਲ ਲਗਜ਼ਰੀਆਂ, ਤਿੰਨ ਗੱਡੀਆਂ ਜਿਹੜੀਆਂ ਇਹਨਾਂ ਦੇ ਕੋਲ ਹੈਗੀਆਂ। ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮੈਨੂੰ ਇਹ ਗੱਲ ਦੱਸੋ ਕਿ ਇਹਨਾਂ ਦੇ ਕੋਲੋਂ ਗੱਡੀਆਂ ਆਈਆਂ ਕਿੱਥੋਂ? ਇਹਨਾਂ ਦੇ ਕੋਲ ਗੱਡੀਆਂ ਖਰੀਦਣ ਦਾ ਸਾਧਨ ਕੀ ਆ? ਇਹਨਾਂ ਦੇ ਕੋਲ ਕੋਈ ਸਾਧਨ ਨਹੀਂ, ਇਹਨਾਂ ਦੇ ਕੋਲ ਕੋਈ ਇਹੋ ਜਿਹਾ ਉਪਕਾਰ ਨਹੀਂ ਕਿ ਜਿਹਦੇ ਨਾਲ ਇੰਨੀਆਂ ਇੰਨੀਆਂ ਗੱਡੀਆਂ ਖਰੀਦ ਸਕਣ। ਇਹ ਸਾਰਾ ਕੁਝ ਧੱਕੇ ਦੇ ਨਾਲ ਲੋਕਾਂ ਦੇ ਬੱਚਿਆਂ ਦਾ ਖੂਨ ਪੀ ਕੇ ਇਹਨਾਂ ਗੰਦੇ ਲੋਕਾਂ ਨੇ ਜਿਹੜਾ ਵਾ ਇਹ ਇੰਨੀ ਪ੍ਰਾਪਰਟੀ ਬਣਾਈ ਆ। ਤੇ ਮੇਰੀ ਵੱਧ ਤੋਂ ਵੱਧ ਇਹ ਜਿਹੜੀ ਆ ਬਲੈਕ ਮਨੀ ਜਿਹੜੀ ਆ, ਇਹ ਉਹਨਾਂ ਨੂੰ ਵੀ ਬੇਨਤੀ ਆ ਜਿਹੜੇ ਇਸ ਗੱਲ ਦਾ ਧਿਆਨ ਰੱਖਦੇ ਨੇ ਕਿ ਉਹ ਇਹਨਾਂ ਦੀ ਆ ਕੇ ਪ੍ਰਾਪਰਟੀ ਚੈੱਕ ਕਰਨ, ਇਹਨਾਂ ਦਾ ਵੇਖਣ ਕਿ ਇਹਨਾਂ ਦੇ ਕੋਲ ਪੂੰਜੀ ਕਿੰਨੀ ਆ ਤੇ ਇਹਨਾਂ ਦੇ ਕੋਲ ਕਮਾਉਣ ਦਾ ਸਾਧਨ ਕੀ ਆ। ਆ ਥੋੜੇ ਦਿਨਾਂ ਦੇ ਵਿੱਚ ਦੋਸਤੋ ਇੱਕ ਗੱਲ ਮੈਂ ਹੋਰ ਸ਼ੇਅਰ ਜ਼ਰੂਰ ਕਰਨੀ ਚਾਹੁੰਦਾ ਵਾਂ, ਕਿਉਂਕਿ ਇਹਨਾਂ ਨੇ ਇਹ ਸਾਡਾ ਗਵਾਂਢ ਮੱਥਾ ਵਾ, ਤੁਹਾਨੂੰ ਪਤਾ ਪਿੰਡਾਂ ਥਾਵਾਂ ਦੇ ਵਿੱਚ ਭਾਈਚਾਰੇ ਦੇ ਵਿੱਚ ਮਰਗ, ਵਿਆਹ ਸ਼ਾਦੀਆਂ, ਉਹਨਾਂ ਦੇ ਵਿੱਚ ਸਾਰੇ ਲੋਕ ਇਕੱਠੇ ਹੁੰਦੇ ਨੇ। ਬੇਸ਼ੱਕ ਜੇ ਕੋਈ ਕਾਲਾ ਚੋਰ ਆ ਤੇ ਉਹ ਆਪਣੇ ਸਿਰ ਬਸਿਰ ਕਰਦਾ। ਤੇ ਇਹਨਾਂ ਨੇ ਮੇਰੀਆਂ ਦੋ ਕੁ ਇਹਨਾਂ ਆਪਣੇ ਨਾਲ ਜਿਹੜੀਆਂ ਫੋਟੋਆਂ ਸ਼ੇਅਰ ਕਰਕੇ ਇਹ ਦੁਨੀਆ ਨੂੰ ਸ਼ੋਰ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਵੀ ਸਾਡੇ ਨਾਲ ਸੀ। ਦੋਸਤੋ, ਅੱਜ ਮੈਂ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਤੇ ਮੇਰੇ ਕੋਲ ਇਹੋ ਜੀ, ਮੈਨੂੰ ਇਹ ਕਹਿੰਦੇ ਕਿ ਇਹ ਸਾਨੂੰ ਕਿਲੋਆਂ ਨਾਲ ਸਮਾਨ ਦਿੰਦਾ। ਅੱਛਾ ਦੋਸਤੋ, ਇਹ ਦੱਸੋ ਕਿ ਮੈਂ ਕਿਲੋਆਂ ਦੇ ਨਾਲ ਸਮਾਨ ਦਿੰਦਾ ਤੇ ਇਹ ਮੇਰੇ ਕਰਿੰਦੇ, ਇਹ ਕਰਿੰਦਿਆਂ ਦੇ ਕੋਲ ਲਗਜ਼ਰੀਆਂ ਗੱਡੀਆਂ, ਕਰਿੰਦਿਆਂ ਦੇ ਕੋਲ ਤਿੰਨ ਤਿੰਨ ਚਾਰ ਚਾਰ ਬਿਲਡਿੰਗਾਂ, ਕਰਿੰਦਿਆਂ ਦੇ ਕੋਲ ਤਿੰਨ ਤਿੰਨ ਚਾਰ ਚਾਰ ਪਲਾਟ, ਤੇ ਜਿਹੜਾ ਇੱਕ ਇਹਨਾਂ ਨੂੰ ਕਿਲੋਆਂ ਨਾਲ ਪਿੱਛੋਂ ਸਮਾਨ ਲਿਆ ਕੇ ਦਿੰਦਾ, ਉਹਦੀਆਂ ਚੱਪਲਾਂ ਵੱਲ ਜਰਾ ਧਿਆਨ ਮਾਰ ਕੇ ਵੇਖੋ ਦੋਸਤੋ ਕਿ ਕਿਹੜੀਆਂ ਹਾਲਾਤਾਂ ਦੇ ਵਿੱਚ ਮੇਰੇ ਕੋਲ ਸਾਈਕਲ ਨੂੰ ਪੈਂਚਰ ਲਾਉਣ ਵਾਸਤੇ ਪੈਸੇ ਨਹੀਂ ਤੇ ਮੇਰੇ ਕੋਲ ਬੱਚਿਆਂ ਨੂੰ ਵਰਜਾਉਣ ਵਾਸਤੇ ਜਿਹੜੇ ਆ ਇੱਕ ਗਰੀਬੀ ਦਾਅਵੇ ਦੇ ਵਿੱਚ ਦਸ ਰੁਪਈਏ ਨਹੀਂ, ਤੇ ਇਹ ਕਹਿ ਰਿਹਾ ਕਿ ਸਮਾਨ ਵੇਚਦਾ। ਅੱਜ ਪਿੰਡ ਦੀ ਸਾਡੇ ਸਾਰੇ ਪਿੰਡ ਦੀ ਮੈਂਬਰ ਪੰਚਾਇਤ ਖਲੋਤੀ ਆ। ਦੋਸਤੋ, ਮੈਂ ਇੱਕ ਨਾਰਾ ਲਾ ਕੇ ਇਹਨਾਂ ਨੂੰ ਪੁੱਛੂੰਗਾ ਵੀ ਦੱਸੋ ਵੀ ਮੈਂ ਕੋਈ ਸਮਾਨ ਵੇਚਦਾ? ਸਾਰੇ ਜਾਣੇ ਕੋਈ ਦੋਸਤੋ, ਮੈਂ ਸਮਾਨ ਇਹਨਾਂ ਦੇ ਨਾਲ ਵੇਚਦਾ, ਮੈਂ ਇਹਨਾਂ ਨਾਲ ਕਦੀ ਸੰਬੰਧ ਹੋਇਆ ਸੀ?
ਨਹੀਂ ਨਹੀਂ ਨਹੀਂ।
ਦੱਸੋ ਜੇ ਇੰਨੇ ਪਿੰਡ ਦੇ ਲੋਕ, ਇੰਨੇ ਮੈਂਬਰ ਸਰਪੰਚ ਪੰਚਾਇਤਾਂ ਇੱਥੇ ਇਕੱਤਰ ਹੋਈਆਂ ਨੇ, ਜੇ ਮੈਂ ਕੋਈ ਕੰਮ ਕਰਦਾ ਤੇ ਗਲਤ ਕੰਮ ਕਰਨ ਵਾਲੇ ਦਾ ਸਾਥ ਦਿੰਦਾ? ਆਹ ਦੱਸੋ, ਗਲਤ ਕੰਮ ਕਰਨ ਵਾਲੇ ਦਾ ਸਾਥ ਦਿੰਦਾ? ਤੇ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸਾਡੇ ਪਿੰਡ ਸਿੱਧਵਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗਦਰ ਪੈ ਚੁੱਕਾ ਵਾ, ਜੋ ਕਿ ਤੁਹਾਡੇ ਸੰਯੋਗ ਤੋਂ ਬਿਨਾਂ ਇਹ ਕਦੀ ਵੀ ਸੰਪੂਰਨ ਨਹੀਂ ਹੋ ਸਕਦਾ। ਇੱਕ ਵਾਰੀ ਫਿਰ ਨਾਰਾ ਲਾਓ ਸਿੱਧਵਾਂ ਵਾਲਿਓ, ਲਾਗਲੇ ਪੱਡੇ ਕੋਈ ਪਿੰਡਾਂ ਵਾਲਿਓ, ਕਿ ਨਸ਼ੇ ਬੰਦ ਹੋਣੇ ਚਾਹੀਦੇ ਆ। ਨਸ਼ੇ ਅਸੀਂ ਨਹੀਂ ਵਿਕਣ ਦਿਆਂਗੇ, ਨਸ਼ਿਆਂ ਦੇ ਅਸੀਂ ਵਿਰੋਧ ਚੱਲਾਂਗੇ। ਇਹ ਬਲੈਕੀਏ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦੇ, ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਇਨਸਾਨੀਅਤ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ। ਲਓ ਵੀ ਦੋਸਤੋ, ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਦੇ ਕੋਲੋਂ ਵਿਦਾ ਲੈਣਾ ਹਾਂ। ਗੀਤਕਾਰ ਗੁਰਮੇਜ ਸਿੱਧਵਾਂ। ਤੇ ਦੋਸਤੋ, ਜੇ ਤੁਹਾਨੂੰ ਇਨਸਾਨੀਅਤ ਦੀ ਜੇ ਕੋਈ ਅਹ, ਸਹਿਯੋਗ ਦੇਣਾ ਚਾਹੁੰਦੇ ਹੋ ਤੇ ਮੇਰੇ ਪੇਜ ਗੁਰਮੇਜ ਸਿੱਧਵਾਂ ਦੇ ਨਾਲ ਜੁੜੋ, ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ। ਵੱਡੇ ਸਿੱਧੂ ਮਧੂਆ ਜੜੇ ਵਾਲੀ ਵੀਰਾ ਬੱਜੂ, ਜਿੰਨੇ ਵੀ ਸਾਡੇ ਇਲਾਕੇ ਦੇ ਹਲਕੇ ਸ੍ਰੀ ਹਰਗੋਬਿੰਦਪੁਰ ਦੇ, ਮੇਰੀ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਬੇਨਤੀ ਆ ਕਿ ਵੱਧ ਤੋਂ ਵੱਧ ਸਾਥ ਦਿਓ। ਦੋਸਤੋ, ਤੁਹਾਡੇ ਮੈਂ ਬਾਰ-ਬਾਰ ਇਹ ਗੱਲ ਨੂੰ ਰਿਪੀਟ ਕਰ ਰਿਹਾ ਕਿ ਤੁਹਾਡੇ ਸਹਿਯੋਗ ਤੋਂ ਬਿਨਾ ਇਹ ਕਦੀ ਵੀ ਕਦਮ ਜਿਹੜਾ ਵਾ ਉੱਪਰ ਨਹੀਂ ਜਾ ਸਕਦਾ। ਅੱਜ ਅਸੀਂ ਚੱਕਾ ਜਾਮ ਕੀਤਾ, ਕੱਲ ਨੂੰ ਕਰਾਂਗੇ, ਪਰਸੋਂ ਕਰਾਂਗੇ, ਹਾਰ ਹੰਬ ਕੇ ਅਸੀਂ ਵੀ ਇਸ ਕੰਮ ਤੋਂ ਬਾਅਦ ਆ ਜਾਣਾ, ਅਸੀਂ ਵੀ ਇਸ ਕੰਮ ਤੋਂ ਰੁਕ ਜਾਣਾ, ਕਿਉਂਕਿ ਜੇ ਸਾਡਾ ਲੋਕਾਂ ਨੇ ਸਹਿਯੋਗ ਨਾ ਦਿੱਤਾ, ਇਸ ਵੀਡੀਓ ਨੂੰ ਸ਼ੇਅਰ ਨਾ ਕੀਤਾ ਤੇ ਜੇ ਸਾਡਾ
ਇੱਕ ਮਿੰਟ, ਦੋ ਮਿੰਟ।